Bhagat Singh Bharat ਦੀ ਆਜ਼ਾਦੀ ਦੇ ਯੋਧਾ ਤੇ ਸਮਾਜਵਾਦ ਦੀ ਸੋਚ ਰੱਖਣ ਵਾਲੇ ਉਹ ਮਹਾਨ ਸ਼ਹੀਦ ਜੋ ਆਪਣੇ ਇਨਕਲਾਬੀ ਵਿਚਾਰਾਂ ਦੇ ਨਾਲ ਨੌਜਵਾਨਾਂ ਦੇ ਹੀਰੋ ਬਣ ਗਏ। bhagat singh ਨੇ ਭਾਰਤ ਦੀ ਗੁਲਾਮੀ ਖਿਲਾਫ ਲੜਾਈ 'ਚ ਮਹੱਤਵਪੂਰਨ ਭੂਮਿਕਾ ਨਿਭਾਈ ਅਤੇ ਦੇਸ਼ ਦੀ ਆਜ਼ਾਦੀ ਲਈ ਆਪਣੀ ਜਾਨ ਦੀ ਕੁਰਬਾਨੀ ਦੇ ਦਿੱਤੀ। ਸ਼ਹਾਦਤ ਤੋਂ ਸਾਲਾਂ ਬਾਅਦ ਵੀ ਸ਼ਹੀਦ bhagat singh ਪ੍ਰੇਰਨਾ ਦਾ ਸੋਤਰ ਨੇ ਅਤੇ ਉਹਨਾਂ ਦੇ ਕੁਰਬਾਨੀ ਭਰੇ ਜੀਵਨ ਤੇ ਵੇਖੋ ਸਾਡੀ ਇਹ ਖਾਸ ਰਿਪੋਰਟ। दिल से निकलेगी न मर कर भी वतन की उल्फत, टी से भी खुशबू-ए वतन आएगी। ਇਹ ਅਲਫਾਜ਼ ਨੇ ਭਾਰਤੀ ਸੁਤੰਤਰਤਾ ਸੰਗਰਾਮ ਦੇ ਉਸ ਮਹਾਨ ਸ਼ਹੀਦ ਦੇ, ਜਿਸ ਨੇ ਆਪਣੀ ਵੱਖਰੀ ਸੋਚ ਅਤੇ ਸਾਹਸ ਦੇ ਨਾਲ ਦੇਸ਼ ਵਾਸੀਆਂ ਦੇ ਦਿਲਾਂ 'ਚ ਇੱਕ ਖਾਸ ਜਗ੍ਹਾ ਬਣਾ ਰੱਖੀ ਹੈ। ਇਹ ਅਲਫਾਜ਼ ਨੇ shaheed-e-Azam bhagat singh ਦੇ, ਜਿਨ੍ਹਾਂ ਨੇ 23 ਸਾਲ ਦੀ ਉਮਰ 'ਚ ਅੰਗਰੇਜ਼ਾਂ ਦੇ ਖਿਲਾਫ ਜੰਗ ਵਿੱਚ ਆਪਣੇ ਬਲੀਦਾਨ ਦੇ ਨਾਲ ਪੂਰੇ ਦੇਸ਼ ਨੂੰ ਨਵੀਂ ਪ੍ਰੇਰਣਾ ਦਿੱਤੀ ਸੀ। bhagat singh ਹਮੇਸ਼ਾ ਕਿਹਾ ਕਰਦੇ ਸੀ, ਉਹ ਮੈਨੂੰ ਮਾਰ ਸਕਦੇ ਨੇ ਪਰ ਮੇਰੇ ਵਿਚਾਰਾਂ ਨੂੰ ਨਹੀਂ ਮਾਰ ਸਕਦੇ। ਉਹ ਮੇਰੇ ਸਰੀਰ ਨੂੰ ਕੁਚਲ ਸਕਦੇ ਨੇ ਪਰ ਉਹ ਮੇਰੀ ਆਤਮਾ ਨੂੰ ਕੁਚਲਣ 'ਚ ਸਕਸ਼ਮ ਨਹੀਂ ਹੋਣਗੇ। ਅਤੇ ਇਹ ਸੱਚ ਵੀ ਸਾਬਤ ਹੋਇਆ। ਸ਼ਹੀਦ bhagat singh ਦੀ ਸ਼ਹਾਦਤ ਦੇ ਦਹਾਕਿਆਂ ਬਾਅਦ ਵੀ ਆਵਾਮ ਉਹਨਾਂ ਦੀ ਸੋਚ ਤੋਂ ਪ੍ਰਭਾਵਿਤ ਹੈ। ਕ੍ਰਾਂਤੀ ਦੇ ਇਸ ਦੀਵਾਨੇ ਦਾ ਜਨਮ 28 ਸਤੰਬਰ 1907 ਨੂੰ ਪੰਜਾਬ ਦੇ ਜ਼ਿਲ੍ਹਾ ਲਾਇਲਪੁਰ 'ਚ ਬੰਗਾ ਪਿੰਡ 'ਚ ਹੋਇਆ ਸੀ, ਜੋ ਹੁਣ ਪਾਕਿਸਤਾਨ ਦਾ ਹਿੱਸਾ ਹੈ।
ਉਹਨਾਂ ਦਾ ਜਨਮ ਜਿਹੜਾ ਹੈ 1907 ਦੇ ਵਿੱਚ ਹੁੰਦਾ ਹੈ ਔਰ 1907 ਦਾ ਜਿਹੜਾ ਸਮਾਂ ਹੈ ਉਹ ਉਹ ਸਮਾਂ ਹੈ ਜਦੋਂ ਤੁਸੀਂ ਕਹਿ ਸਕਦੇ ਹੋ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੀ ਹੈ ਕ੍ਰਾਂਤੀਕਾਰੀ ਅੰਦੋਲਨ ਜਿਹੜਾ ਚੱਲ ਰਿਹਾ ਹੈ ਔਰ ਉਹਨਾਂ ਦੇ ਚਾਚਾ ਅਜੀਤ ਸਿੰਘ ਉਸ ਟਾਈਮ ਜਿਹੜਾ ਜੇਲ੍ਹ ਦੇ ਵਿੱਚ ਸੀਗੇ ਔਰ ਜਦੋਂ ਉਹਨਾਂ ਦਾ ਜਨਮ ਹੁੰਦਾ ਹੈ ਤਾਂ ਉਹ ਜੇਲ੍ਹ ਤੋਂ ਰਿਹਾ ਹੁੰਦੇ ਆ ਤੇ ਮਾਂ ਨੇ ਨਾਮ ਰੱਖਿਆ ਭਾਗਾਂ ਵਾਲਾ। ਔਰ ਮੈਨੂੰ ਲੱਗਦਾ ਹੈ ਕਿ ਸਦੀਆਂ ਬੀਤ ਜਾਂਦੀਆਂ ਹੈ ਇਸ ਤਰ੍ਹਾਂ ਦੇ ਬੰਦੇ ਦਾ ਜਨਮ ਲੈਣ ਨੂੰ ਕਿ ਜਿਹਨੇ ਲੋਕਾਂ 'ਤੇ ਇੰਨੀ ਗਹਿਰੀ ਛਾਪ ਜਿਹੜੀ ਹੈ ਉਹ ਛੱਡੀ ਹੈ। 1907 ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਕ ਇਨਸੀਡੈਂਟ ਆਉਂਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ, ਜਦੋਂ ਉਹ ਖੇਤਾਂ ਦੇ ਵਿੱਚ ਬੰਦੂਕਾਂ ਬੀਜ ਰਹੇ ਹੁੰਦੇ ਨੇ ਤੇ ਉਹ ਪੁੱਛਦੇ ਨੇ ਤੁਸੀਂ ਕੀ ਕਰੋਗੇ, ਤੇ ਉਹ ਕਹਿੰਦੇ ਕਿ ਜਦੋਂ ਮੈਂ ਵੱਡਾ ਹੋ ਜਾਵਾਂਗਾ ਤੇ ਇਹ ਮੇਰੀ ਜਿਹੜੀ ਹੈ ਕੰਮ ਆਉਣਗੀਆਂ ਅੱਗੇ ਜਾ ਕੇ ਜਿਹੜੀ ਬ੍ਰਿਟਿਸ਼ ਗੌਰਮੈਂਟ ਹੈ ਉਹਨੂੰ ਇੱਥੋਂ ਬਾਹਰ ਕੱਢਣ ਦੇ ਲਈ। ਜੇ ਅੰਦਾਜ਼ਾ ਲਗਾਓ ਤੇ ਕਿੰਨੇ ਸੌ ਕਿਤਾਬਾਂ ਜਿਹੜੀਆਂ ਆ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਪੜ੍ਹੀਆਂ।
ਦੇਸ਼ ਭਗਤੀ bhagat singh ਨੂੰ ਵਿਰਸੇ 'ਚ ਹੀ ਮਿਲੀ ਸੀ। ਪਿਤਾ ਕਿਸ਼ਨ ਸਿੰਘ ਅਤੇ ਚਾਚਾ ਅਜੀਤ ਸਿੰਘ ਅਤੇ ਸਵਰਨ ਸਿੰਘ ਅੰਗਰੇਜ਼ਾਂ ਦੇ ਖਿਲਾਫ ਕਈ ਮੁਹਿੰਮਾਂ ਚਲਾ ਰਹੇ ਸੀ, ਜਿਨ੍ਹਾਂ ਵਿੱਚੋਂ ਗਦਰ ਮੁਹਿੰਮ ਇੱਕ ਸੀ ਅਤੇ ਇੱਕ ਅੰਦੋਲਨ 'ਚ ਸ਼ਾਮਲ ਹੋਣ ਕਰਕੇ ਇਹ ਤਿੰਨੋਂ ਜੇਲ੍ਹ 'ਚ ਬੰਦ ਸੀ।
ਜਦੋਂ 28 ਸਤੰਬਰ 1907 ਨੂੰ ਮਾਤਾ ਵਿਦਿਆਵਤੀ ਨੇ ਬੇਟੇ ਨੂੰ ਜਨਮ ਦਿੱਤਾ, ਪਿਤਾ ਚਾਚਾ ਜੇਲ੍ਹ ਤੋਂ ਛੁੱਟ ਕੇ ਆਏ ਤਾਂ ਬੇਟੇ ਨੂੰ ਗੋਦ 'ਚ ਚੁੱਕ ਕੇ ਉਸ ਦਾ ਨਾਮ ਰੱਖਿਆ bhagat singh। Bhagat singh ਦੇ ਪਰਿਵਾਰ ਨੇ ਉਹਨਾਂ ਦੀ ਪੜ੍ਹਾਈ ਦੇ ਲਈ ਉਹਨਾਂ ਨੂੰ ਬੰਗਾ ਪਿੰਡ ਦੇ ਹੀ ਸਕੂਲ 'ਚ ਭੇਜਿਆ। ਪਿਤਾ ਚੰਗੇ ਖਾਸੇ ਜ਼ਮੀਂਦਾਰ ਸਨ। ਬਾਅਦ ਵਿੱਚ ਉਹਨਾਂ ਨੇ bhagat singh ਨੂੰ ਲਾਹੌਰ ਦੇ ਦਇਆਨੰਦ ਐਂਗਲੋ ਵੈਦਿਕ ਸਕੂਲ 'ਚ ਪਾ ਦਿੱਤਾ। bhagat singh ਨੂੰ ਪੜ੍ਹਨ ਲਿਖਣ ਦਾ ਬੜਾ ਸ਼ੌਂਕ ਸੀ। ਉਹ ਹਿੰਦੀ, ਅੰਗਰੇਜ਼ੀ, ਪੰਜਾਬੀ ਅਤੇ ਉਰਦੂ ਭਾਸ਼ਾ ਵਿੱਚ ਲਿਖਿਆ ਪੜ੍ਹਿਆ ਕਰਦੇ ਸੀ। ਗਾਂਧੀ ਜੀ ਵੱਲੋਂ ਚਲਾਏ ਜਾ ਰਹੇ ਅਸਹਿਯੋਗ ਅੰਦੋਲਨ ਵਿੱਚ ਭਗਤ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਸੀ। ਪਰ ਗਾਂਧੀ ਜੀ ਵੱਲੋਂ ਅਸਹਿਯੋਗ ਅੰਦੋਲਨ ਖਤਮ ਕਰਨ ਦੇ ਬਾਅਦ bhagat singh ਬੇਹੱਦ ਮਾਯੂਸ ਹੋ ਗਏ। 13 ਅਪ੍ਰੈਲ 1919 ਨੂੰ ਹੋਏ ਜਲਿਆਂਵਾਲਾ ਬਾਗ ਹੱਤਿਆਕਾਂਡ ਨੇ bhagat singh ਦੀ ਸੋਚ ਉੱਤੇ ਡੂੰਘਾ ਪ੍ਰਭਾਵ ਪਾਇਆ। ਉਮਰ ਦੇ ਨਾਲ-ਨਾਲ ਕ੍ਰਾਂਤੀ ਦਾ ਜਜ਼ਬਾ ਵੀ ਵੱਧਦਾ ਚਲਾ ਗਿਆ। ਸਕੂਲ ਖਤਮ ਹੋਣ ਤੋਂ ਬਾਅਦ ਨੈਸ਼ਨਲ ਕਾਲਜ ਲਾਹੌਰ 'ਚ bhagat singh ਦਾ ਦਾਖਲਾ ਹੋਇਆ, ਜਿੱਥੇ ਉਹ ਅੰਗਰੇਜ਼ਾਂ ਦੇ ਖਿਲਾਫ ਨਾਟਕ 'ਚ ਭਾਗ ਲੈਂਦੇ, ਲੇਖ ਲਿਖਦੇ ਅਤੇ ਕ੍ਰਾਂਤੀਕਾਰੀਆਂ ਦੀਆਂ ਕਿਤਾਬਾਂ ਪੜ੍ਹਦੇ ਰਹਿੰਦੇ। ਨੈਸ਼ਨਲ ਕਾਲਜ ਲਾਲਾ ਲਾਜਪਤ ਰਾਏ ਨੇ ਮਹਾਤਮਾ ਗਾਂਧੀ ਦੇ ਅਸਹਿਯੋਗ ਅੰਦੋਲਨ ਦੇ ਨਾਲ ਸ਼ੁਰੂ ਕਰਵਾਇਆ ਸੀ। bhagat singh ਜਿਹੇ ਕ੍ਰਾਂਤੀਕਾਰੀ ਵਿਚਾਰਧਾਰਾ ਵਾਲੇ ਨੌਜਵਾਨ ਉੱਥੇ ਪੜ੍ਹਿਆ ਕਰਦੇ ਸੀ। ਇੱਥੋਂ ਹੀ bhagat singh ਖੁੱਲ੍ਹ ਕੇ ਅੰਗਰੇਜ਼ਾਂ ਦੇ ਖਿਲਾਫ ਲੜਾਈ 'ਚ ਸ਼ਾਮਲ ਹੋ ਗਏ।
bhagat singh ਜੀ ਦੀ ਵਿਚਾਰਧਾਰਾ ਥੋੜ੍ਹੀ ਰੈਵੋਲਿਊਸ਼ਨਰੀ ਸੀ, ਰਿਫਾਰਮਰ ਸੀ, ਯੰਗ ਬਲੱਡ ਸਨ। ਇਸ ਕਰਕੇ ਆਪਾਂ ਇਤਿਹਾਸ ਵਿੱਚ ਪੜ੍ਹਦੇ ਵੀ ਹਾਂ ਕਿ ਉਹਨਾਂ ਦੇ ਵਿਚਾਰ ਦੂਜੇ ਲੀਡਰਾਂ ਦੇ ਨਾਲ, ਰਿਫਾਰਮਰਸ ਦੇ ਨਾਲ ਜਾਂ ਆਜ਼ਾਦੀ ਘੁਲਾਟੀਆਂ ਦੇ ਨਾਲ ਮੇਲ ਨਹੀਂ ਸੀ ਖਾਂਦੇ। ਬਟ ਉਹਨਾਂ ਨੇ ਜਿਹੜਾ ਵੀ ਕੰਮ ਕੀਤਾ ਜਾਂ ਆਪਣੀ ਜਾਨ ਵਾਰੀ ਦੇਸ਼ ਤੋਂ, ਉਹ ਦੇਸ਼ ਲਈ ਕੁਰਬਾਨੀ ਦਿੱਤੀ, ਉਹ ਸਿਰਫ ਤੇ ਸਿਰਫ ਆਜ਼ਾਦੀ ਲਈ।
ਨੈਸ਼ਨਲ ਕਾਲਜ ਦੀ ਪੜ੍ਹਾਈ ਛੱਡ ਕੇ bhagat singh ਨੇ ਭਾਰਤ ਦੀ ਆਜ਼ਾਦੀ ਦੇ ਲਈ ਨੌਜਵਾਨ ਭਾਰਤ ਸਭਾ ਦੀ ਸਥਾਪਨਾ ਕੀਤੀ। bhagat singh ਕਈ ਕ੍ਰਾਂਤੀਕਾਰੀ ਗਤੀਵਿਧੀਆਂ 'ਚ ਸ਼ਾਮਲ ਰਹਿੰਦੇ ਅਤੇ ਅਕਸਰ ਘਰ ਤੋਂ ਗਾਇਬ ਰਿਹਾ ਕਰਦੇ। ਉਹਨਾਂ ਨੂੰ ਵੇਖ ਕੇ ਉਹਨਾਂ ਦੇ ਘਰ ਵਾਲਿਆਂ ਨੇ ਕਈ ਵਾਰ ਉਹਨਾਂ ਦਾ ਵਿਆਹ ਕਰਨਾ ਚਾਹਿਆ, ਪਰ bhagat singh ਅਕਸਰ ਇਸ ਗੱਲ ਨੂੰ ਹਾਸੇ 'ਚ ਉਡਾ ਦਿਆ ਕਰਦੇ।
ਕਹਿਣਾ ਬਸ ਉਹ ਵਹੁਟੀ ਵਿਆਹੂੰਗਾ ਜਿਹੜੀ ਤੈਨੂੰ ਮੰਜੇ ਤੇ ਭੁੰਨੇ ਨਾ ਰਹਿਣ ਦੇ, ਮੈਂ ਉਹ ਵਹੁਟੀ ਵਿਆਹੂੰਗਾ ਜਿਹੜੀ ਤੈਨੂੰ ਕੰਮ ਨਾ ਕਰ, ਤੇਰੀ ਸੇਵਾ ਕਰੂਗੀ।
ਉਹ ਫਿਰ ਵਹੁਟੀ ਲੈ ਆਂਦੀ ਨਾ ਫਿਰ ਉਹਨਾਂ ਨੇ ਜਿਹੜੀ ਤੁਹਾਡੀ ਸੇਵਾ ਕਰਦੀ ਕਿ ਨਹੀਂ ਹੁਣ?
ਕਿੱਥੋਂ ਲਿਆਂਦੀ?
ਆਜ਼ਾਦੀ ਵਿਆਹ ਕੇ ਲਿਆਂਦੀ ਉਹਨਾਂ ਨੇ।
ਹਾਂ, ਆਜ਼ਾਦੀ ਲਿਆਂਦੀ ਵਿਆਹ ਕੇ, ਇਹ ਤਾਂ ਬੜੀ ਸੇਵਾ ਹੁੰਦੀ ਹੈ।
ਇਹ ਤੋਂ ਚੰਗੀ ਵਹੁਟੀ ਹੁਣ ਤੁਹਾਨੂੰ ਹੋਰ ਕੀ ਲਿਆ ਕੇ ਦਿੰਦੇ ਹੋ?
ਇਹ ਵਹੁਟੀ ਲਿਆ ਕੇ ਦਿੱਤੀ।
1925 bhagat singh Chandrashekhar Azad ਦੀ HRA 'ਚ ਸ਼ਾਮਲ ਹੋ ਜਾਂਦੇ ਨੇ। ਲਾਹੌਰ ਤੋਂ ਲੈ ਕੇ ਕਲਕੱਤਾ ਤੱਕ ਇਹਨਾਂ ਕ੍ਰਾਂਤੀਕਾਰੀਆਂ ਦੇ ਵੱਲੋਂ ਅੰਗਰੇਜ਼ੀ ਹਕੂਮਤ ਦੇ ਖਿਲਾਫ ਲੜਾਈ ਲੜੀ ਜਾ ਰਹੀ ਸੀ।
1925 ਵਿੱਚ ਉੱਤਰ ਪ੍ਰਦੇਸ਼ ਦੇ ਕਾਕੋਰੀ ਤੋਂ ਸਰਕਾਰੀ ਖਜ਼ਾਨਾ ਲਿਜਾ ਰਹੀ ਟ੍ਰੇਨ ਤੋਂ ਅੰਗਰੇਜ਼ੀ ਖਜ਼ਾਨਾ ਲੁੱਟਿਆ ਅਤੇ ਉਸ ਦੇ ਨਾਲ ਕ੍ਰਾਂਤੀ ਦੀ ਮੁਹਿੰਮ ਨੂੰ ਅੱਗੇ ਵਧਾਇਆ। ਕਾਕੋਰੀ ਕਾਂਡ ਤੋਂ ਬਾਅਦ ਪੁਲਿਸ ਨੇ ਕ੍ਰਾਂਤੀਕਾਰੀਆਂ ਨੂੰ ਫੜਨ ਦੀ ਕਵਾਇਦ ਤੇਜ਼ ਕਰ ਦਿੱਤੀ ਅਤੇ ਥਾਂ-ਥਾਂ ਛਾਪੇਮਾਰੀ ਦੇ ਵਿਚਾਲੇ bhagat singh ਅਤੇ ਸੁਖਦੇਵ ਕਿਸੇ ਤਰ੍ਹਾਂ ਲਾਹੌਰ ਪਹੁੰਚੇ।
ਕਕੋਰੀ ਕੇਸ ਜਿਹੜਾ ਜਦੋਂ ਹੁੰਦਾ ਹੈ ਤੇ ਰਾਮ ਬਿਸਮਲ ਪ੍ਰਸਾਦ ਉਸ ਟਾਈਮ ਤੇ ਜਿੰਨੇ ਵੀ ਕ੍ਰਾਂਤੀਕਾਰੀ ਹੈ ਉਹ ਜੇਲ੍ਹ ਦੇ ਵਿੱਚ ਕਹਿੰਦੇ ਹੈ ਕਿ ਕੁਝ ਇੱਦਾਂ ਦਾ ਲਿਖੋ, ਅਸੀਂ ਜਦੋਂ ਆਪਣੀ ਪੇਸ਼ੀ ਦੇ ਲਈ ਜਾਵਾਂਗੇ ਤੇ ਸਾਡੇ ਜਿਹੜੇ ਹੱਥ ਹੈ ਉਹਦੇ ਵਿੱਚ ਵੀ ਪੀਲੇ ਰੁਮਾਲ ਹੋਣੇ ਚਾਹੀਦੇ ਆ ਤੇ ਟੋਪੀਆਂ ਵੀ ਪੀਲੀਆਂ ਹੋਣੀਆਂ ਚਾਹੀਦੀਆਂ। ਤੇ ਉਹ ਕਹਿੰਦੇ ਆ ਕਿ ਕੁਛ ਇੱਦਾਂ ਦਾ ਲਿਖੋ ਕਿ ਸਾਡੇ ਅੰਦਰ ਜਜ਼ਬਾ ਆਵੇ। ਤੇ ਫਿਰ ਉਹ ਕਹਿੰਦੇ ਮੇਰਾ ਰੰਗ ਦੇ ਬਸੰਤੀ ਚੋਲਾ ਮਾਏ, ਮੇਰਾ ਰੰਗ ਦੇ ਬਸੰਤੀ ਚੋਲਾ, ਜਿਹਨੂੰ ਅੱਗੇ ਜਾ ਕੇ bhagat singh ਹੁਣੀ ਵੀ ਆਪਣੀ ਜਿਹੜੀ ਹੈ ਲਿਖਤਾਂ ਵਿੱਚ ਜਾਂ ਆਪਣੀ ਜਿਹੜੀ ਹੈ ਪੇਸ਼ੀਆਂ ਦੌਰਾਨ ਜਾਂ ਆਪਣੀ ਜਿਹੜੀ ਹੈ ਗੱਲਾਂ ਦੇ ਵਿੱਚ ਲਿਆਂਦੇ ਆ। ਉਹ ਕਹਿੰਦੇ ਮੇਰਾ ਰੰਗ ਦੇ ਬਸੰਤੀ ਚੋਲਾ ਮਾਏ, ਰੰਗ ਦੇ ਬਸੰਤੀ ਚੋਲਾ।
1928 ਵਿੱਚ ਦਿੱਲੀ ਦੇ ਫਿਰੋਜ਼ ਸ਼ਾਹ ਕੋਟਲਾ ਮੈਦਾਨ 'ਚ bhagat singh ਨੇ HRA ਨੂੰ HSRA ਬਣਾਇਆ, ਯਾਨੀ ਕਿ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ। ਇਸ ਦੇ ਵਿਚਾਲੇ bhagat singh ਦਾ ਆਪਣੇ ਪਿੰਡ ਜਾਣਾ ਹੋਰ ਵੀ ਘੱਟ ਹੋ ਗਿਆ। ਉਹ ਕਦੀ-ਕਦੀ ਲੁਕ ਛੁਪ ਕੇ ਆਪਣੇ ਘਰ ਲਾਇਲਪੁਰ ਬੰਗਾ ਜਾਇਆ ਕਰਦੇ ਸੀ।
ਆਇਆ ਭੁੱਖਾ ਤਿਹਾਇਆ, ਟਾਂਗੇ ਤੇ ਬੈਠੇ ਘਰ ਅੰਦਰ ਵਿਹੜੇ 'ਚ ਜਾਵੇ। ਉਧਰ ਉਹਦੀ ਮਾਮੀ ਦੌੜੀ, ਉਧਰ ਮੈਂ ਉੱਠੀ। ਮੈਂ ਕਿਹਾ, ਕਿੱਦਾਂ ਭਲਾ ਤੇਰੇ ਭਾਈਏ ਨੇ ਕਾਹਤੇ ਮਾਰਿਆ? ਇਹ ਬੇਬੇ ਜੀ ਮੈਨੂੰ ਕਦ ਮਾਰਿਆ? ਹੱਸੀ ਜਾਵੇ, ਹੱਸੀ ਜਾਵੇ, ਮੈਨੂੰ ਕਦ ਮਾਰਿਆ? ਮੈਨੂੰ ਤਾਂ ਕੋਈ ਨਹੀਂ ਮਾਰਿਆ। ਇਹ ਸਹੁਰਾ ਠਾਕੁਰ ਜਿਹੜਾ ਇਹ ਐਵੇਂ ਜਾ ਕੇ ਤੈਨੂੰ ਦੱਸਿਆ, ਮੈਨੂੰ ਤਾਂ ਮਾਰਿਆ ਹੀ ਨਹੀਂ। ਆਖੇ ਮਾਮੀ ਰੋਟੀ ਹੈਗੀ ਆ। ਉਹ ਆਪਣੀ ਚੌਂਕੀ ਚੋਂ ਅੱਧੀ ਰੋਟੀ ਤੇ ਗੁੜ ਦੀ ਪੇਸੀ ਲਿਆਈ, ਵੇਹੀ ਉਹ ਹੀ ਟਾਂਗੇ ਤੇ ਬਹਿ ਕੇ ਖਾ ਲਈ, ਇਹ ਚਲੇ ਗਏ।
1928 ਵਿੱਚ ਬ੍ਰਿਟਿਸ਼ ਸਰਕਾਰ ਨੇ ਭਾਰਤ ਦੀ ਰਾਜਨੀਤਿਕ ਸਥਿਤੀ ਉੱਤੇ ਰਿਪੋਰਟ ਦੇਣ ਦੇ ਲਈ ਸਾਈਮਨ ਕਮਿਸ਼ਨ ਨੂੰ ਭਾਰਤ ਭੇਜਿਆ। ਪੂਰੇ ਭਾਰਤ 'ਚ ਸਾਈਮਨ ਕਮਿਸ਼ਨ ਦਾ ਵਿਰੋਧ ਹੋ ਰਿਹਾ ਸੀ। ਮੁੰਬਈ ਤੋਂ ਉੱਤਰ ਪ੍ਰਦੇਸ਼ ਹੁੰਦੇ ਹੋਏ ਸਾਈਮਨ ਕਮਿਸ਼ਨ ਲਾਹੌਰ ਪਹੁੰਚਿਆ ਅਤੇ ਉੱਥੇ ਲਾਲਾ ਲਾਜਪਤ ਰਾਏ ਅਤੇ bhagat singh ਦੇ ਨਾਲ ਕ੍ਰਾਂਤੀਕਾਰੀਆਂ ਨੇ ਉਹਨਾਂ ਦਾ ਵਿਰੋਧ ਕੀਤਾ। ਸਾਈਮਨ ਗੋ ਬੈਕ ਦੇ ਨਾਅਰੇ ਲਾਏ। ਵਿਰੋਧ ਤੇਜ਼ ਹੋਇਆ ਤਾਂ ਪੁਲਿਸ ਨੇ ਲਾਠੀਆਂ ਵਰਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਲਾਲਾ ਲਾਜਪਤ ਰਾਏ ਦੇ ਸਿਰ ਉੱਤੇ ਲਾਠੀ ਲੱਗਣ ਦੇ ਨਾਲ ਡੂੰਘੀ ਸੱਟ ਵੱਜੀ, ਜਿਸ ਵਜ੍ਹਾ ਦੇ ਨਾਲ ਕੁਝ ਦਿਨ ਬਾਅਦ ਹੀ ਉਹਨਾਂ ਦੀ ਮੌਤ ਹੋ ਗਈ।
ਲਾਲਾ ਲਾਜਪਤ ਰਾਏ ਦੀ ਬਾਅਦ ਦੇ ਵਿੱਚ ਮੌਤ ਹੋ ਜਾਂਦੀ ਹੈ। ਸੋ ਉਹ ਉਹਨਾਂ ਦੇ ਮਨ ਦੇ ਵਿੱਚ ਬਹੁਤ ਵੱਡਾ ਰੋਸ ਸੀ। ਉਹਨਾਂ ਨੇ ਆਪਣਾ ਘਰ ਤਿਆਗ ਦਿੱਤਾ। ਘਰ ਛੱਡ ਕੇ IndianFreedomStruggle ਦੇ ਵਿੱਚ ਸਭ ਤੋਂ ਮੋਹਰੀ ਹੋ ਕੇ ਬਦਲਾ ਲੈਣ ਦੀ ਗੱਲ ਕੀਤੀ, ਉਹਨਾਂ ਵਿਰੋਧੀ ਤਾਕਤਾਂ ਨੂੰ ਹਰਾਉਣ ਦੀ ਗੱਲ ਕੀਤੀ ਜਿਨ੍ਹਾਂ ਦੇ ਕਰਕੇ ਸਾਡੇ ਭਾਰਤ ਦੇਸ਼ ਦੀ ਦਿਨ ਬ ਦਿਨ ਹਾਲਤ ਮਾੜੀ ਹੁੰਦੀ ਜਾ ਰਹੀ ਸੀ।
ਲਾਲਾ ਜੀ ਦੀ ਮੌਤ ਤੋਂ bhagat singh ਨੂੰ ਡੂੰਘਾ ਸਦਮਾ ਲੱਗਿਆ ਅਤੇ ਉਹਨਾਂ ਦੀ ਪਾਰਥਿਵ ਦੇਹ ਦੇ ਪੈਰ ਛੂਹ ਕੇ bhagat singh ਨੇ ਲਾਲਾ ਜੀ ਦੀ ਮੌਤ ਦਾ ਬਦਲਾ ਲੈਣ ਦੀ ਸਹੁੰ ਚੁੱਕੀ ਅਤੇ ਉਹਨਾਂ ਤੇ ਹਮਲਾ ਕਰਨ ਵਾਲੇ ਸੁਪਰਡੈਂਟੈਂਟ ਜੇਮਸ ਸਕਾਟ ਨੂੰ ਮਾਰਨ ਦਾ ਪਲਾਨ ਬਣਾਇਆ, ਜਿਸ ਵਿੱਚ ਚੰਦਰ ਸ਼ੇਖਰ ਆਜ਼ਾਦ ਨੇ ਵੀ ਉਹਨਾਂ ਦਾ ਸਾਥ ਦਿੱਤਾ। bhagat singh ਅਤੇ ਰਾਜਗੁਰੂ ਨੇ 17 ਦਸੰਬਰ 1928 ਨੂੰ ਲਾਹੌਰ 'ਚ ਸਕਾਟ ਦੀ ਥਾਂ ਸਹਾਇਕ ਪੁਲਿਸ ਸੁਪਰਡੈਂਟੈਂਟ JP ਸੌਂਡਰਸ ਨੂੰ ਗੋਲੀ ਮਾਰ ਦਿੱਤੀ। ਸੌਂਡਰਸ ਦੇ ਕਤਲ ਦੇ ਨਾਲ ਅੰਗਰੇਜ਼ੀ ਸਰਕਾਰ ਬੁਖਲਾ ਗਈ ਅਤੇ ਹਰ ਥਾਂ HSRA ਦੇ ਕ੍ਰਾਂਤੀਕਾਰੀਆਂ ਨੂੰ ਫੜਨ ਦੀ ਕੋਸ਼ਿਸ਼ ਤੇਜ਼ ਹੋ ਗਈ। ਲਾਹੌਰ ਤੋਂ ਬਾਹਰ ਨਿਕਲਣ ਦੇ ਲਈ bhagat singh ਨੂੰ ਜਦੋਂ ਕੋਈ ਰਸਤਾ ਨਾ ਮਿਲਿਆ ਤਾਂ ਉਹਨਾਂ ਨੇ ਆਪਣਾ ਸਿੱਖ ਰੂਪ ਤਿਆਗ ਦਿੱਤਾ। ਭਗਤ ਨੇ ਆਪਣੇ ਬਾਲ ਕਟਵਾ ਲਏ, ਆਪਣਾ ਹੁਲੀਆ ਬਦਲ ਲਿਆ ਅਤੇ ਕਿਸੇ ਤਰ੍ਹਾਂ ਪੁਲਿਸ ਨੂੰ ਚਕਮਾ ਦੇ ਕੇ ਲਾਹੌਰ ਤੋਂ ਬਠਿੰਡਾ ਅਤੇ ਫਿਰ ਕਲਕੱਤਾ ਨਿਕਲ ਗਏ। ਉਹਨਾਂ ਦਿਨਾਂ ਅੰਗਰੇਜ਼ ਸਰਕਾਰ ਪਬਲਿਕ ਸੇਫਟੀ ਬਿੱਲ ਅਤੇ ਟ੍ਰੇਡ ਡਿਸਪਿਊਟ ਬਿੱਲ ਭਾਰਤ 'ਚ ਲਾਗੂ ਕਰਨ ਜਾ ਰਹੀ ਸੀ। ਅੰਗਰੇਜ਼ੀ ਹਕੂਮਤ ਹਿੰਦੁਸਤਾਨੀਆਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਵਾਇਸਰਾਏ ਦੇ ਵਿਸ਼ੇਸ਼ ਅਧਿਕਾਰਾਂ ਦੇ ਨਾਲ ਇਹਨਾਂ ਬਿੱਲਾਂ ਨੂੰ ਲਾਗੂ ਕਰਨਾ ਚਾਹੁੰਦੀ ਸੀ। ਅੰਗਰੇਜ਼ੀ ਸਰਕਾਰ ਨੂੰ ਅਜਿਹਾ ਕਰਨ ਤੋਂ ਰੋਕਣ ਦੇ ਲਈ bhagat singh ਅਤੇ ਸਾਥੀ ਕ੍ਰਾਂਤੀਕਾਰੀਆਂ ਨੇ ਸੈਂਟਰਲ ਅਸੈਂਬਲੀ 'ਚ ਬੰਬ ਸੁੱਟਣ ਦਾ ਪਲਾਨ ਬਣਾਇਆ। ਬਹੁਤ ਘੱਟ ਲੋਕ ਜਾਣਦੇ ਨੇ ਕਿ bhagat singh ਨੇ ਉਸ ਵੇਲੇ ਸੈਂਟਰਲ ਅਸੈਂਬਲੀ 'ਚ ਜੋ ਬੰਬ ਸੁੱਟਿਆ, ਉਹਨਾਂ ਨੇ ਉੱਤਰ ਪ੍ਰਦੇਸ਼ ਦੇ ਛੋਟੇ ਜਿਹੇ ਪਿੰਡ ਨਲਗੜਾ ਵਿੱਚ ਬਣਾਇਆ ਸੀ। ਕਈ ਦਿਨਾਂ ਤੱਕ ਬੰਬ ਬਣਾਉਣ ਦੇ ਲਈ ਭਗਤ ਅਤੇ ਕ੍ਰਾਂਤੀਕਾਰੀ ਸਾਥੀ ਇੱਥੇ ਰੁਕੇ ਰਹੇ। ਅੰਗਰੇਜ਼ੀ ਹਕੂਮਤ ਨੂੰ ਰੋਕਣ ਵਾਲਾ ਕੋਈ ਨਹੀਂ ਸੀ। ਇਹ ਜਾਣਨ ਦੇ ਬਾਵਜੂਦ ਕਿ ਬੰਬ ਸੁੱਟਣ ਦੇ ਨਾਲ ਇਹਨਾਂ ਬਿੱਲਾਂ ਨੂੰ ਕਾਨੂੰਨ ਬਣਨ ਤੋਂ ਨਹੀਂ ਰੋਕਿਆ ਜਾ ਸਕਦਾ, bhagat singh ਚਾਹੁੰਦੇ ਸੀ ਕਿ ਅੰਗਰੇਜ਼ ਸਰਕਾਰ ਜਾਣੇ ਕਿ ਇਸ ਬਿੱਲ ਨੂੰ ਲੈ ਕੇ ਲੋਕਾਂ 'ਚ ਕਿੰਨੀ ਨਾਰਾਜ਼ਗੀ ਹੈ। ਉਹਨਾਂ ਦਾ ਕਹਿਣਾ ਸੀ ਕਿ ਅਸੈਂਬਲੀ 'ਚ ਬੰਬ ਦਾ ਧਮਾਕਾ ਬੋਲੀ ਅੰਗਰੇਜ਼ ਸਰਕਾਰ ਦੇ ਕੰਨ ਖੋਲ੍ਹਣ ਦਾ ਪ੍ਰਤੀਕ ਹੋਵੇਗਾ। 8 ਅਪ੍ਰੈਲ 1928 bhagat singh ਅਤੇ ਬਟੁਕੇਸ਼ਵਰ ਦੱਤ ਸੈਂਟਰਲ ਅਸੈਂਬਲੀ ਪਹੁੰਚੇ। ਕ੍ਰਾਂਤੀਕਾਰੀਆਂ ਵੱਲੋਂ ਬਣਾਏ ਗਏ ਬੰਬ ਸਿਰਫ ਧਮਾਕਾ ਕਰਨ ਲਈ ਸੀ, ਜਿਸ ਦੇ ਨਾਲ ਕਿਸੇ ਦੀ ਜਾਨ ਨੂੰ ਕੋਈ ਨੁਕਸਾਨ ਨਹੀਂ ਸੀ ਹੋਣਾ। ਚੰਦਰ ਸ਼ੇਖਰ ਆਜ਼ਾਦ ਇਹ ਜਾਣਦੇ ਸੀ ਕਿ ਅਸੈਂਬਲੀ 'ਚ ਬੰਬ ਸੁੱਟਣ ਤੋਂ ਬਾਅਦ ਭਗਤ ਦਾ ਜੇਲ੍ਹ ਤੋਂ ਵਾਪਸ ਆਉਣਾ ਮੁਸ਼ਕਲ ਹੈ ਅਤੇ ਭਗਤ ਵੀ ਇਹ ਠਾਣ ਚੁੱਕੇ ਸੀ ਕਿ ਬੰਬ ਸੁੱਟਣ ਤੋਂ ਬਾਅਦ ਆਪ ਗ੍ਰਿਫਤਾਰੀ ਦੇ ਦੇਣਗੇ। ਬੰਬ ਸੁੱਟਣ ਤੋਂ ਬਾਅਦ ਦੋਵਾਂ ਨੇ ਉੱਥੋਂ ਫਰਾਰ ਹੋਣ ਦੀ ਬਿਲਕੁਲ ਕੋਸ਼ਿਸ਼ ਨਹੀਂ ਕੀਤੀ, ਬਲਕਿ ਅਸੈਂਬਲੀ 'ਚ ਪਰਚੇ ਸੁੱਟਦੇ ਰਹੇ ਅਤੇ ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਲਾਉਂਦੇ ਹੋਏ ਆਪ ਹੀ ਗ੍ਰਿਫਤਾਰੀ ਦੇ ਦਿੱਤੀ।
ਅਸੈਂਬਲੀ ਦੇ ਵਿੱਚ ਬੰਬ ਸੁੱਟਿਆ ਤੇ ਉਹ ਬੰਬ ਕਿਸੇ ਨੂੰ ਮਾਰਨ ਦੇ ਲਈ ਨਹੀਂ ਸੀ, ਉਹ ਸਿਰਫ ਇਸ ਲਈ ਸੀ ਕਿ ਜਿਹੜੀ ਬਰਤਾਨਵੀ ਸਰਕਾਰ ਜਿਹੜੀ ਬੋਲੀ ਹੋ ਗਈ ਹੈ, ਉਹਦੇ ਜਿਹੜੇ ਕੰਨ ਹੈ ਉਹ ਖੋਲ੍ਹੇ ਜਾਣ ਤੇ ਜਿਹੜੇ ਹੈ ਉਹ ਗੂੰਗੇ ਬਹਿਰੇ ਹੋ ਗਏ ਹੈ। ਜੇ ਤੁਸੀਂ ਦੇਖੋ, ਫਿਰ ਸਾਨੂੰ ਪਤਾ ਹੈ ਲਾਹੌਰ ਸ਼ੜਯੰਤਰ ਕੇਸ, ਕਨਸਪੀਰੇਸੀ ਕੇਸ ਜਿਹੜਾ ਚੱਲਦਾ ਹੈ, ਔਰ ਇਹ ਕਿਸੇ ਤੋਂ ਲੁਕਿਆ ਨਹੀਂ ਹੈ ਕਿ ਜੇਲ੍ਹਾਂ ਦੇ ਵਿੱਚ ਵੀ ਉਹਨਾਂ ਦਾ ਜਜ਼ਬਾ, ਉਹਨਾਂ ਦਾ ਜੋਸ਼ ਦੇਖ ਕੇ ਜਿਹੜੇ ਜੇਲਰ ਸੁਪਰੀਟੈਂਡੈਂਟ ਹੁੰਦੇ ਸੀਗੇ, ਉਹ ਵੀ ਜਿਹੜੇ ਕਹਿੰਦੇ ਸੀ ਕਿ ਇਹਨਾਂ ਦੀ ਗੱਲਾਂ ਜਿਹੜੀਆਂ ਮੰਨ ਲਓ, ਕਿਉਂਕਿ ਉਹ ਜਦੋਂ ਵੀ ਜਾਂਦੇ ਸੀ ਉਹ ਕਹਿੰਦੇ ਸੀ, "सरफरोशी की तमन्ना अब हमारे दिल में है, देखना है ज़ोर कितना बाजुए कातिल में है।"
Bhagat Singh ਨੇ ਆਪਣੀ ਅੱਗੇ ਦੀ ਲੜਾਈ ਜੇਲ੍ਹ ਤੋਂ ਲੜੀ। Bhagat Singh ਦੀ ਜ਼ਿੰਦਗੀ ਦਾ ਇੱਕ ਅਧਿਆਇ ਜੇਲ੍ਹ 'ਚ ਗੁਜ਼ਰਿਆ। ਉਹ ਕਰੀਬ 2 ਸਾਲ ਤੱਕ ਜੇਲ੍ਹ 'ਚ ਰਹੇ, ਪਰ ਉਹਨਾਂ ਦੀ ਆਤਮਾ ਦੀ ਜਵਾਲਾ ਕਦੀ ਨਹੀਂ ਬੁਝੀ। ਜੇਲ੍ਹ ਦੀ ਦੀਵਾਰਾਂ ਦੇ ਵਿੱਚ ਉਹਨਾਂ ਨੇ ਆਪਣੇ ਵਿਚਾਰਾਂ ਨੂੰ ਕਾਗਜ਼ ਉੱਤੇ ਉਤਾਰਨਾ ਨਹੀਂ ਛੱਡਿਆ। ਹਰ ਸ਼ਬਦ 'ਚ ਉਹਨਾਂ ਦੀ ਕ੍ਰਾਂਤੀਕਾਰੀ ਸੁਪਨਿਆਂ ਦੀ ਗੂੰਜ ਸੀ, ਜੋ ਪੂੰਜੀਪਤੀਆਂ ਦੇ ਸ਼ੋਸ਼ਣ ਅਤੇ ਮਜ਼ਦੂਰਾਂ ਦੀ ਦੁਰਦਸ਼ਾ ਦੇ ਖਿਲਾਫ ਖੜੇ ਸੀ। ਜੇਲ੍ਹ 'ਚ ਰਹਿ ਕੇ ਵੀ ਉਹਨਾਂ ਦਾ ਪੜ੍ਹਨਾ ਲਿਖਣਾ ਲਗਾਤਾਰ ਜਾਰੀ ਰਿਹਾ। ਕਿਤਾਬਾਂ ਦੀ ਦੁਨੀਆ 'ਚ ਖੋ ਜਾਣ ਦੇ ਬਾਵਜੂਦ ਉਹਨਾਂ ਨੇ ਆਪਣੇ ਦੇਸ਼ ਵਾਸੀਆਂ ਦੇ ਲਈ ਇੱਕ ਨਵੀਂ ਦੁਨੀਆ ਦਾ ਸੁਪਨਾ ਵੇਖਿਆ। ਜੇਲ੍ਹ ਵਿੱਚ Bhagat Singh ਨੇ ਕਈ ਕਿਤਾਬਾਂ ਪੜ੍ਹੀਆਂ। ਬ੍ਰਿਟਿਸ਼ ਸੈਂਸਰਸ਼ਿਪ ਦੀਆਂ ਚੁਣੌਤੀਆਂ ਦੇ ਬਾਵਜੂਦ ਉਹਨਾਂ ਨੇ ਕ੍ਰਾਂਤੀਕਾਰੀ ਸਾਹਿਤ ਅਤੇ ਮਾਰਕਸਵਾਦ ਦਾ ਡੂੰਘਾ ਰਿਸਰਚ ਕੀਤਾ। ਉਹਨਾਂ ਦੀ ਜੇਲ੍ਹ ਡਾਇਰੀ ਵਿੱਚ ਜੋ ਵਿਚਾਰ ਅਤੇ ਲੇਖ ਮਿਲੇ, ਉਹ ਉਹਨਾਂ ਦੇ ਚਿੰਤਨ ਦੀ ਗਹਿਰਾਈ ਅਤੇ ਵਿਸਤਾਰ ਨੂੰ ਦਰਸਾਉਂਦੇ ਨੇ। Bhagat Singh ਨੇ ਜੇਲ੍ਹ ਵਿੱਚ 4 ਕਿਤਾਬਾਂ ਲਿਖੀਆਂ। ਅੰਗਰੇਜ਼ੀ ਵਿੱਚ ਇੱਕ ਲੇਖ ਲਿਖਿਆ ਜਿਸ ਦਾ ਸ਼ੀਰਸ਼ਕ ਸੀ ਮੈਂ ਨਾਸਤਿਕ ਕਿਉਂ ਹਾਂ। ਇਸ ਲੇਖ ਦੇ ਮਾਧਿਅਮ ਨਾਲ ਉਹਨਾਂ ਨੇ ਆਪਣੇ ਵਿਚਾਰਾਂ ਨੂੰ ਹੋਰ ਵੀ ਡੂੰਘਾਈ ਦੇ ਨਾਲ ਵਿਅਕਤ ਕੀਤਾ, ਜੋ ਨਾ ਸਿਰਫ ਉਹਨਾਂ ਦੇ ਲਈ ਬਲਕਿ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਵੀ ਇੱਕ ਪ੍ਰੇਰਣਾ ਬਣ ਗਏ। ਪਰ ਜੇਲ੍ਹ ਦੀ ਜ਼ਿੰਦਗੀ ਸਿਰਫ ਲੇਖਣ ਤੱਕ ਸੀਮਿਤ ਨਹੀਂ ਸੀ। Bhagat Singh ਅਤੇ ਉਹਨਾਂ ਦੇ ਸਾਥੀਆਂ ਨੇ 64 ਦਿਨਾਂ ਤੱਕ ਭੁੱਖ ਹੜਤਾਲ ਕੀਤੀ, ਜਿਸ ਦੌਰਾਨ ਅੰਗਰੇਜ਼ੀ ਹਕੂਮਤ ਨੇ ਉਹਨਾਂ ਤੇ ਅਜਿਹੇ ਅਜਿਹੇ ਜ਼ੁਲਮ ਕੀਤੇ ਜਿਸ ਨੂੰ ਸੋਚ ਕੇ ਹੀ ਰੂਹ ਕੰਬ ਜਾਏ। ਇਸ ਹੜਤਾਲ ਦੇ ਦੌਰਾਨ ਉਹਨਾਂ ਦੇ ਇੱਕ ਸਾਥੀ ਯਤਿੰਦਰ ਨਾਥ ਦਾਸ ਨੇ ਆਪਣੇ ਪ੍ਰਾਣ ਤਿਆਗ ਦਿੱਤੇ। ਇਹ ਘਟਨਾ Bhagat Singh ਦੇ ਦਿਲ 'ਚ ਇੱਕ ਡੂੰਘੀ ਛਾਪ ਛੱਡ ਗਈ। 26 ਅਗਸਤ 1930 ਅੰਗਰੇਜ਼ ਅਦਾਲਤ ਨੇ Bhagat Singh ਨੂੰ ਸਕਾਟ ਦੇ ਕਤਲ ਕੇਸ, ਕਾਕੋਰੀ ਕਾਂਡ ਅਤੇ ਅਸੈਂਬਲੀ ਬੰਬ ਵਿਸਫੋਟ ਦੇ ਲਈ ਅਪਰਾਧੀ ਸਿੱਧ ਕੀਤਾ। ਇਹ ਇੱਕ ਇਤਿਹਾਸਿਕ ਦਿਨ ਸੀ ਜਦੋਂ ਸੁਤੰਤਰਤਾ ਦੇ ਇਸ ਸਪੂਤ ਉੱਤੇ ਨਾ ਸਿਰਫ ਦੋਸ਼ ਲੱਗੇ ਬਲਕਿ ਉਸ ਨੂੰ ਮੌਤ ਦੀ ਸਜ਼ਾ ਸੁਣਾਈ ਗਈ। 7 ਅਕਤੂਬਰ 1930 ਨੂੰ ਅਦਾਲਤ ਨੇ 68 ਪੇਜਾਂ ਦਾ ਇੱਕ ਫੈਸਲਾ ਸੁਣਾਇਆ, ਜਿਸ ਵਿੱਚ Bhagat Singh, ਸੁਖਦੇਵ ਅਤੇ ਰਾਜਗੁਰੂ ਨੂੰ ਫਾਂਸੀ ਦੀ ਸਜ਼ਾ ਸੁਣਾਈ।
ਫਾਂਸੀ ਦਾ ਦਿਨ 24 ਮਾਰਚ 1931 ਮੁਕੱਰਰ ਕੀਤਾ। bhagat singh ਅਤੇ ਉਹਨਾਂ ਦੇ ਸਾਥੀ ਰਾਜਗੁਰੂ ਅਤੇ ਸੁਖਦੇਵ ਇਸ ਸਜ਼ਾ ਦੀ ਖੁਸ਼ੀ ਮਨਾ ਰਹੇ ਸੀ, ਜਿੱਦਾਂ ਉਹ ਤਾਂ ਇਹੀ ਚਾਹੁੰਦੇ ਸੀ ਕਿ ਉਹਨਾਂ ਦੀ ਸ਼ਹਾਦਤ ਦੇਸ਼ ਦੇ ਨੌਜਵਾਨਾਂ ਨੂੰ ਜਗਾਉਣ ਦਾ ਕੰਮ ਕਰੇਗੀ। ਇਸ ਫੈਸਲੇ ਦੇ ਬਾਅਦ ਤੋਂ ਹੀ ਲਾਹੌਰ 'ਚ ਧਾਰਾ 144 ਲਾਗੂ ਕਰ ਦਿੱਤੀ ਗਈ ਤਾਂ ਕਿ ਕੋਈ ਵੀ ਵਿਰੋਧ ਨਾ ਕਰ ਸਕੇ। bhagat singh ਦੀ ਫਾਂਸੀ ਦੀ ਸਜ਼ਾ ਮਾਫ ਕਰਾਉਣ ਦੇ ਲਈ ਕਈ ਕੋਸ਼ਿਸ਼ਾਂ ਕੀਤੀਆਂ ਗਈਆਂ। ਪੰਡਤ ਮਦਨ ਮੋਹਨ ਮਾਲਵੀਆ ਨੇ ਵਾਇਸਰਾਏ ਦੇ ਸਾਹਮਣੇ ਅਪੀਲ ਕੀਤੀ ਅਤੇ ਮਹਾਤਮਾ ਗਾਂਧੀ ਨੇ ਵੀ ਸਜ਼ਾ ਮਾਫੀ ਦੇ ਲਈ ਵਾਇਸਰਾਏ ਦੇ ਨਾਲ ਗੱਲ ਕੀਤੀ। 17 ਅਤੇ 18 ਫਰਵਰੀ ਨੂੰ ਆਮ ਜਨਤਾ ਨੇ ਵੀ ਉਹਨਾਂ ਦੇ ਪੱਖ 'ਚ ਆਵਾਜ਼ ਚੁੱਕੀ, ਪਰ bhagat singh ਨਹੀਂ ਚਾਹੁੰਦੇ ਸੀ ਕਿ ਉਹਨਾਂ ਦੀ ਸਜ਼ਾ ਮਾਫ ਕੀਤੀ ਜਾਏ। ਉਹਨਾਂ ਦੇ ਲਈ ਮੌਤ ਨੂੰ ਗਲ ਨਾਲ ਲਾਉਣ ਤੋਂ ਵੱਡਾ ਕੁਝ ਵੀ ਨਹੀਂ ਸੀ। ਉਹਨਾਂ ਦਾ ਉਦੇਸ਼ ਦੇਸ਼ ਦੀ ਆਜ਼ਾਦੀ ਸੀ। ਵਿਰੋਧ ਵੱਧ ਰਿਹਾ ਸੀ ਅਤੇ ਅੰਗਰੇਜ਼ੀ ਹਕੂਮਤ ਨੂੰ ਡਰ ਸੀ ਕਿ ਦਬਾਅ 'ਚ ਉਹਨਾਂ ਨੂੰ bhagat singh ਦੀ ਫਾਂਸੀ ਦੀ ਸਜ਼ਾ ਰੱਦ ਨਾ ਕਰਨੀ ਪੈ ਜਾਏ। ਵਿਰੋਧ ਨੂੰ ਵੇਖਦੇ ਹੋਏ ਅੰਗਰੇਜ਼ ਅਫਸਰਾਂ ਨੇ ਫੈਸਲਾ ਕੀਤਾ ਕਿ bhagat singh, ਰਾਜਗੁਰੂ ਅਤੇ ਸੁਖਦੇਵ ਨੂੰ 24 ਮਾਰਚ ਨਹੀਂ ਸਗੋਂ 23 ਮਾਰਚ ਸ਼ਾਮ ਨੂੰ ਹੀ ਫਾਂਸੀ ਦੇ ਦਿੱਤੀ ਜਾਏ। ਫਾਂਸੀ ਤੋਂ ਕੁਝ ਦਿਨ ਪਹਿਲਾਂ ਮਾਤਾ ਵਿਦਿਆਵਤੀ ਦੇ ਨਾਲ ਉਹਨਾਂ ਦੀ ਆਖਰੀ ਮੁਲਾਕਾਤ ਹੋਈ।
ਫਿਰ ਆਖਿਆ, ਬੇਬੇ ਕਿਤੇ ਤੂੰ ਗਸ਼ ਖਾ ਕੇ ਨਾ ਪੈ ਜਾਈਂ, ਲਾਸ਼ ਲੈਣ ਨਾ ਆਈ, ਤੂੰ ਡਿੱਗ ਪਈ, ਤੈਨੂੰ ਲੋਕਾਂ ਨੇ ਚੱਕਣਾ, ਮੈਨੂੰ ਕਿਨੇ ਨਹੀਂ ਪੁੱਛਣਾ, ਤੈਨੂੰ ਚੱਕਣਾ।
23 ਮਾਰਚ 1931 ਨੂੰ ਸ਼ਾਮ 7:33 ਉੱਤੇ ਉਹਨਾਂ ਦੀ ਫਾਂਸੀ ਦਾ ਵੇਲਾ ਆਇਆ। ਜਦੋਂ bhagat singh ਤੋਂ ਉਹਨਾਂ ਦੀ ਆਖਰੀ ਇੱਛਾ ਪੁੱਛੀ ਗਈ ਤਾਂ ਉਹ ਲੈਨਿਨ ਦੀ ਜੀਵਨੀ ਪੜ੍ਹ ਰਹੇ ਸੀ। ਉਹਨਾਂ ਨੇ ਕਿਹਾ, ਰੁਕੋ, ਪਹਿਲਾਂ ਇੱਕ ਕ੍ਰਾਂਤੀਕਾਰੀ ਨੂੰ ਦੂਸਰੇ ਕ੍ਰਾਂਤੀਕਾਰੀ ਦੇ ਨਾਲ ਮਿਲ ਤਾਂ ਲੈਣ ਦਿਓ। ਕੁਝ ਪਲਾਂ ਬਾਅਦ ਕਿਤਾਬ ਨੂੰ ਉਛਾਲਦੇ ਹੋਏ ਬੋਲੇ, ਠੀਕ ਹੈ, ਹੁਣ ਚੱਲੋ। ਬਾਹਰ ਇਹ ਖਬਰ ਅੱਗ ਵਾਂਗੂ ਫੈਲ ਚੁੱਕੀ ਸੀ ਕਿ ਕ੍ਰਾਂਤੀਕਾਰੀਆਂ ਨੂੰ ਸਮੇਂ ਤੋਂ ਪਹਿਲਾਂ ਹੀ ਫਾਂਸੀ ਦਿੱਤੀ ਜਾਣ ਵਾਲੀ ਹੈ। ਵਿਰੋਧ ਹੋਰ ਤੇਜ਼ ਹੋ ਰਿਹਾ ਸੀ। ਲਾਹੌਰ ਸੈਂਟਰਲ ਜੇਲ੍ਹ, ਜਿਸ ਨੂੰ ਉਸ ਵੇਲੇ ਕੋਟ ਲਖਪਤ ਜੇਲ੍ਹ ਵੀ ਕਿਹਾ ਜਾਂਦਾ ਸੀ, ਉੱਥੋਂ ਕ੍ਰਾਂਤੀਕਾਰੀਆਂ ਦੇ ਨਾਅਰਿਆਂ ਦੀਆਂ ਆਵਾਜ਼ਾਂ ਗੂੰਜ ਰਹੀਆਂ ਸੀ। ਫਾਂਸੀ ਦੇ ਵੇਲੇ ਉਹ ਤਿੰਨ ਮਸਤੀ 'ਚ ਗੀਤ ਗਾ ਰਹੇ ਸੀ, ਮੇਰਾ ਰੰਗ ਦੇ ਬਸੰਤੀ ਚੋਲਾ। ਪਰ ਅੰਗਰੇਜ਼ਾਂ ਦੇ ਮਨ ਵਿੱਚ ਡਰ ਸੀ ਕਿ ਕਿਤੇ ਉਹਨਾਂ ਦੀ ਸ਼ਹਾਦਤ ਦੇ ਬਾਅਦ ਜਨ ਆਕਰੋਸ਼ ਨਾ ਭੜਕ ਜਾਏ। bhagat singh, ਰਾਜਗੁਰੂ, ਸੁਖਦੇਵ ਨੂੰ ਚੁੱਪਚਾਪ ਫਾਂਸੀ ਤੇ ਲਟਕਾ ਦਿੱਤਾ ਗਿਆ। ਉਹਨਾਂ ਦੀਆਂ ਲਾਸ਼ਾਂ ਨੂੰ ਚੁੱਪਚਾਪ ਬੋਰੀਆਂ 'ਚ ਭਰ ਕੇ ਫਿਰੋਜ਼ਪੁਰ ਲੈ ਜਾਣ ਦੀ ਕੋਸ਼ਿਸ਼ ਕੀਤੀ ਗਈ। ਫਿਰੋਜ਼ਪੁਰ ਪਹੁੰਚ ਕੇ ਉਹਨਾਂ ਦੀਆਂ ਲਾਸ਼ਾਂ ਨੂੰ ਆਨਨ ਫਾਨਨ ਵਿੱਚ ਸਾੜਨ ਦੀ ਕੋਸ਼ਿਸ਼ ਕੀਤੀ ਗਈ। ਲਾਸ਼ਾਂ ਨੂੰ ਸਾੜਨ ਵਾਸਤੇ ਘਿਓ ਦੇ ਬਦਲੇ ਮਿੱਟੀ ਦਾ ਤੇਲ ਪਾ ਕੇ ਹੀ ਉਹਨਾਂ ਦੀਆਂ ਲਾਸ਼ਾਂ ਸਾੜੀਆਂ ਜਾਣ ਲੱਗੀਆਂ। ਲਾਸ਼ਾਂ ਨਾ ਸੜੀਆਂ ਤਾਂ ਬੇਰਹਿਮੀ ਦੇ ਨਾਲ ਕੁਲਹਾੜੀ ਮਾਰ-ਮਾਰ ਕੇ ਉਹਨਾਂ ਦੀਆਂ ਲਾਸ਼ਾਂ ਦੇ ਟੁਕੜੇ-ਟੁਕੜੇ ਕੀਤੇ ਗਏ। ਜਦੋਂ ਪਿੰਡ ਵਾਲਿਆਂ ਨੇ ਅੱਗ ਦੇਖੀ ਤਾਂ ਉਹ ਨੇੜੇ ਆਏ। ਇਹ ਵੇਖ ਕੇ ਅੰਗਰੇਜ਼ਾਂ ਨੇ ਅੱਧੀਆਂ ਸੜੀਆਂ ਲਾਸ਼ਾਂ ਨੂੰ ਹੀ ਸਤਲੁਜ ਨਦੀ 'ਚ ਸੁੱਟ ਦਿੱਤਾ ਅਤੇ ਉੱਥੋਂ ਭੱਜ ਨਿਕਲੇ। ਪਿੰਡ ਵਾਲਿਆਂ ਨੇ ਸਤਲੁਜ ਨਦੀ ਤੋਂ ਸ਼ਹੀਦਾਂ ਦੀਆਂ ਲਾਸ਼ਾਂ ਬਾਹਰ ਕੱਢੀਆਂ ਅਤੇ ਵਿਧੀ ਵਿਧਾਨ ਦੇ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ।
Bhagat Singh, Sukhdev ਅਤੇ ਰਾਜਗੁਰੂ ਹਮੇਸ਼ਾ ਲਈ ਹੀ ਅਮਰ ਹੋ ਗਏ। ਉਹਨਾਂ ਦੀ ਸ਼ਹਾਦਤ ਨੇ ਭਾਰਤੀ ਸੁਤੰਤਰਤਾ ਸੰਗਰਾਮ ਨੂੰ ਇੱਕ ਨਵੀਂ ਦਿਸ਼ਾ ਦਿੱਤੀ।
ਉਹਨਾਂ ਨੂੰ ਸ਼ਹੀਦੀ ਦਰਜਾ ਦਵਾਇਆ ਜਾਵੇ, bhagat singh ਦਾ ਸ਼ਹੀਦੀ ਦਰਜਾ ਦੋ, ਕਿਉਂ ਉਹਨਾਂ ਨੇ ਆਪਣੇ ਲਈ ਲੜਾਈ ਨਹੀਂ ਲੜੀ, ਸਾਰੇ ਮੁਲਕ ਲਈ ਲੜੀ ਆ। ਕੋਈ ਜਾਤ ਪਾਤ ਨਹੀਂ ਦੇਖੀ, ਮੈਂ ਹਿੰਦੂ ਆਂਗਾ, ਮੈਂ ਸਿੱਖ ਆਂ ਕਿ ਮੈਂ ਮੁਸਲਮਾਨ ਆ। ਹਰੇਕ ਜਾਤੀ ਪਾਤੀ ਨੂੰ ਉਹਨੇ ਆਪਣੇ ਨਾਲ ਰੱਖਿਆ ਹੈਗਾ ਆ।
ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹ ਹੋਏਗੀ ਸਰਕਾਰਾਂ ਵੱਲੋਂ ਵੀ ਕਿ ਸਰਕਾਰਾਂ ਜਿਹੜੀਆਂ ਉਹਨਾਂ ਦੇ ਨਾਂ ਤੇ ਜਾਂ ਉਂਝ ਵੀ ਵਿਦਿਆਰਥੀ ਵਰਗ ਨੂੰ ਉਚੇਰੀ ਵਿੱਦਿਆ ਲਈ ਜਿਹੜੇ ਸਕਾਲਰ ਸਕੀਮਾਂ ਲਾਗੂ ਕੀਤੀਆਂ ਨੇ, ਜਿਹੜੀਆਂ ਕੇਂਦਰ ਸਰਕਾਰ ਨੇ ਬੰਦ ਕੀਤੀਆਂ ਨੇ, ਉਹ ਫੌਰੀ ਤੌਰ ਤੇ ਉਹ ਜਿਹੜੀਆਂ ਜਾਰੀ ਹੋ ਜਾਣੀਆਂ ਚਾਹੀਦੀਆਂ ਨੇ ਨੌਜਵਾਨ ਵਿੰਗ ਲਈ।
ਇੱਕ ਪੂਰੇ ਦੇਸ਼ ਨੂੰ ਇੱਕ ਸੰਦੇਸ਼ ਦਿੱਤਾ ਭਈ ਜੇ ਆਪਾਂ ਦੇਸ਼ ਵਾਸਤੇ ਕੁਝ ਕਰਨਾ ਤੇ ਇਹਦੇ ਵਾਸਤੇ ਇਹ ਕੋਈ ਉਮਰ ਦਾ ਮੁਹਤਾਜ ਨਹੀਂ, ਆਪਾਂ ਛੋਟੀ ਉਮਰ ਦੇ ਵਿੱਚ ਵੀ ਬੜਾ ਕੁਝ ਕਰ ਸਕਦੇ ਹਾਂ।
Bhagat singh ਦੀ ਕਹਾਣੀ ਇੱਕ ਪ੍ਰੇਰਣਾ ਬਣ ਗਈ। ਉਹਨਾਂ ਦੀ ਸ਼ਹਾਦਤ ਨੇ ਇਹ ਸਾਬਿਤ ਕਰ ਦਿੱਤਾ ਕਿ ਸੁਤੰਤਰਤਾ ਦੀ ਚਾਹ 'ਚ ਆਤਮ ਬਲੀਦਾਨ ਸਭ ਤੋਂ ਵੱਡੀ ਪੂੰਜੀ ਹੈ। ਉਹ ਹਮੇਸ਼ਾ ਹੀ ਭਾਰਤੀ ਨੌਜਵਾਨਾਂ ਦੇ ਦਿਲਾਂ 'ਚ ਜ਼ਿੰਦਾ ਰਹਿੰਦੇ ਨੇ। ਨਿਊਜ਼ ਸਟੇਟ ਵੀ ਸ਼ਹੀਦ bhagat singh ਨੂੰ ਉਹਨਾਂ ਦੀ ਸ਼ਹਾਦਤ ਅਤੇ ਕੁਰਬਾਨੀ ਲਈ ਸ਼ਤ-ਸ਼ਤ ਨਮਨ ਕਰਦਾ ਹੈ।